ਤੁਸੀਂ ਜੋ ਇਹ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਭਾਖੜਾ ਡੈਮ ਝੀਲ ਦੀਆਂ ਨੇ, ਜਿੱਥੇ ਅੱਜ ਦੋ ਮਹੀਨੇ ਬਾਅਦ ਇੱਕ ਵਾਰੀ ਫਿਰ ਮਛਲੀ ਦਾ ਸ਼ਿਕਾਰ ਸ਼ੁਰੂ ਹੋ ਗਿਆ ਹੈ। ਮੱਛੀ ਤੇ ਖਾਣ ਦੇ ਸ਼ੌਕੀਨਾਂ ਲਈ ਇਹ ਵੱਡੀ ਖਬਰ ਹੈ ਕਿਉਂਕਿ ਭਾਖੜੇ ਦੀ ਮੱਛੀ ਦੀ ਗੱਲ ਕੀਤੀ ਜਾਵੇ ਤਾਂ ਇਸ ਦੀ ਗ੍ਰਾਹਕਾਂ ਵਿੱਚ ਕਾਫੀ ਡਿਮਾਂਡ ਰਹਿੰਦੀ ਹੈ ਤੇ ਮੱਛੀ ਦਾ ਵਪਾਰ ਕਰਕੇ ਕਈ ਪਰਿਵਾਰ ਆਪਣਾ ਪਾਲਣ ਪੋਸ਼ਣ ਵੀ ਕਰਦੇ ਨੇ। ਦੋ ਮਹੀਨੇ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਇੱਕ ਵਾਰ ਫਿਰ ਭਾਖੜੇ ਦੀ ਅਲੱਗ-ਅਲੱਗ ਵਰਾਇਟੀ ਦੀ ਮੱਛੀ ਸ਼ੁਰੂ ਹੋ ਗਈ ਹੈ, ਜਿਸ ਦੇ ਚਲਦਿਆਂ ਹੁਣ ਮੱਛੀ ਖਾਣ ਦੇ ਸ਼ੌਕੀਨਾਂ ਦੀਆਂ ਰੌਣਕਾਂ ਮੱਛੀ ਦਾ ਵਪਾਰ ਕਰਨ ਵਾਲਿਆਂ ਕੋਲ ਨਜ਼ਰ ਆਉਣਗੀਆਂ। ਸਾਡੀ ਟੀਮ ਨੇ ਜਦੋਂ ਇਸ ਮੌਕੇ ਤੇ ਦੌਰਾ ਕੀਤਾ ਤਾਂ ਸ਼ਿਕਾਰੀਆਂ ਤੋਂ ਪਤਾ ਲੱਗਾ ਕਿ ਇਸ ਵਾਰ ਪਿਛਲੇ ਸਾਲ ਦੇ ਨਾਲੋਂ ਜ਼ਿਆਦਾ ਮਛਲੀ ਦਾ ਸ਼ਿਕਾਰ ਹੋਇਆ ਹੈ। ਦੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਸਰ, ਇਹ ਦੋ ਮਹੀਨੇ ਬੰਦ ਰਹਿੰਦੀ ਹੈ, ਪੰਦਰਾਂ ਜੂਨ ਤੋਂ ਲੈ ਕੇ ਪੰਦਰਾਂ ਅਗਸਤ ਤੱਕ। ਇਹ ਪੰ ਇਹ ਅੱਜ ਸੋਲਾਂ ਅਗਸਤ ਨੂੰ ਇਹਦਾ ਫਸਟ ਡੇ ਹੈ ਜਿਹੜੀ ਓਪਨ ਹੋਈ ਹੈ ਫਿਸ਼। ਅੱਜ ਦੇ ਕਰੀਬ ਅਠਾਰਾਂ ਵੀਹ ਕੁਇੰਟਲ ਦੇ ਕਰੀਬ ਅੱਜ ਆ ਗਈ ਹੈ ਫਿਸ਼। ਉਹਦੇ ਵਿੱਚ ਸਿਲਵਰ ਆਈ ਹੈ ਮੈਕਸੀਮਮ, ਜਿਹੜੀ ਪੰਦਰਾਂ ਸੋਲਾਂ ਕੁਇੰਟਲ ਸਿਲਵਰ ਹੈ, ਬਾਕੀ ਦੋ ਤਿੰਨ ਕੁਇੰਟਲ ਗੋਲਡਨ ਆਈ ਹੈ, ਕੁਇੰਟਲ ਸਿੰਗਾੜਾ ਹੈ। ਹਾਂਜੀ ਸਰ, ਇੰਤਜ਼ਾਰ ਤਾਂ ਇੱਦਾਂ ਕਿ ਪੂਰੇ ਸਾਲ ਲੋਕਾਂ ਨੂੰ ਹੁੰਦਾ ਹੀ ਹੈ, ਪਰ ਇਹ ਦੋ ਮਹੀਨੇ ਤੋਂ ਬਾਅਦ ਜਦੋਂ ਲੋਕ ਆਉਂਦੇ ਨੇ ਤਾਂ ਉਹਨਾਂ ਨੂੰ ਜ਼ਿਆਦਾ ਮੈਕਸੀਮਮ ਕਤਲਾ ਔਰ ਸਿਲਵਰ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ। ਪਰ ਹੁਣ ਜਿੱਦਾਂ ਕਿ ਲੋਕਾਂ ਨੂੰ ਪਤਾ ਲੱਗਿਆ ਫਿਸ਼ ਦੀ ਕਾਫੀ ਮਤਲਬ ਕਿ ਵਧੀਆ ਮੰਨੀ ਜਾਂਦੀ, ਜਿਹੜੀ ਸਿੰਗਾੜਾ ਇਸ ਟਾਈਮ ਚੱਲ ਰਹੀ ਹੈ ਸਾਡੇ ਕੋਲ, ਉਹਦੇ ਨਾਲ ਨਾਲ ਸਿੰਗਾੜਾ, ਸੋਲ, ਮਲੀ ਔਰ ਸਿਲਵਰ ਔਰ ਕਤਲਾ, ਇਹਨਾਂ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ। ਸਰ, ਆਲ ਓਵਰ ਇੰਡੀਆ ਸਾਡੇ ਕੋਲ ਆਉਂਦੇ ਆ ਜੀ। ਸਾਡੇ ਕੋਲ ਆਪਣੇ ਅੰਬਾਲਾ ਤੋਂ ਆਉਂਦੇ ਆ ਜੀ, ਚੰਡੀਗੜ੍ਹ, ਅੰਮ੍ਰਿਤਸਰ, ਦਿੱਲੀ ਤੋਂ ਆਉਂਦੇ ਆ, ਹੋਰ ਅਨਦਰ ਸਟੇਟਸ ਸਾਡਾ ਮਾਲ ਸਪਲਾਈ ਵੀ ਹੁੰਦਾ ਸਰ।
ਨੰਗਲ ਤੋਂ ਕਿੱਥੇ ਲੈ ਕੇ ਜਾਣੇ ਤੁਹਾਡੇ ਤੋਂ?
ਨੰਗਲ ਤੋਂ ਸਰ ਸਾਡੀ ਆਏਗੀ ਸ਼੍ਰੀਨਗਰ, ਜੰਮੂ, ਕਲਕੱਤਾ ਜਾਂਦੀ ਹੈ ਜੀ।
ਆਪਣਾ ਐਡਰੈਸ?
ਹਾਂਜੀ।
ਤੇ ਅੱਜ ਦੋ ਮਹੀਨੇ ਬਾਅਦ ਮੱਛੀ ਖੁੱਲ ਚੁੱਕੀ ਹੈ। ਜਿਹੜਾ ਲੋਕਾਂ ਦਾ ਇੰਤਜ਼ਾਰ ਸੀਗਾ ਦੋ ਮਹੀਨੇ ਦਾ, ਉਹ ਖਤਮ ਹੋ ਚੁੱਕਿਆ ਹੈ ਤੇ ਅੱਜ ਪੰਜਾਹ ਕੁਆਂਟਲ ਦੇ ਕਰੀਬ ਮੱਛੀ ਆਈ ਹੈ ਭਾਖੜੇ, ਮੋਸਟਲੀ ਜਿਹਦੇ ਵਿੱਚ ਪੈਂਤੀ ਕੁ ਕੁਆਂਟਲ ਦੇ ਨੀਅਰ ਅਬਾਊਟ ਸਿਲਵਰ ਹੈ ਤੇ ਪੰਦਰਾਂ ਕੁਆਂਟਲ ਵੈਰਾਈਟੀ ਹੈ, ਜਿਹਦੇ ਵਿੱਚ ਗੋਲਡਨ ਤੇ ਸੰਘਾੜਾ ਹੈ ਜੀ। ਅ, ਜਿਹੜੇ ਕਤਲੇ ਦੇ ਪੀਸ ਹੈ, ਬਹੁਤ ਵੱਡੇ ਵੱਡੇ ਆਏ ਹੈ, ਮੋਰ ਦੈਨ ਚਾਲੀ ਕੇਜੀ ਦੇ ਨੀਅਰ ਅਬਾਊਟ, ਤੇ ਸਿਲਵਰ ਦੇ ਪੀਸ ਵੀ ਵੱਡੇ ਆਏ ਹੈ। ਉਹ ਆਕਰਸ਼ਣ ਦਾ ਕੇਂਦਰ ਬਣਨਗੇ। ਥੱਲੇ ਜਾ ਕੇ ਅਸੀਂ ਉਹ ਅ, ਲੋਕਾਂ ਨਾਲ ਸ਼ੇਅਰ ਵੀ ਕਰਾਂਗੇ ਤੇ ਦਿਖਾਵਾਂਗੇ ਵੀ ਕਿ ਕਿੰਨੇ ਕਿੰਨੇ ਵੱਡੇ ਪੀਸ ਆਏ ਅੱਜ ਭਾਖੜੇ। ਬਿਲਕੁਲ ਜੀ, ਹੁਣ ਲੋਕਾਂ ਨੂੰ ਪਿਓਰ ਭਾਖੜੇ ਵਾਲੀ ਮੱਛੀ ਮਿਲਣੀ ਸ਼ੁਰੂ ਹੋ ਗਈ ਹੈ। ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਉਹਨਾਂ ਦਾ ਇੰਤਜ਼ਾਰ ਹੁਣ ਖਤਮ ਹੋ ਚੁੱਕਿਆ ਹੈ। ਕਈ ਫੋਨ ਆ ਰਹੇ ਸੀ ਮੈਨੂੰ ਕਾਫੀ ਟਾਈਮ ਤੋਂ ਕਿ ਬਈ ਬਹੁਤ ਟਾਈਮ ਹੋ ਗਿਆ ਜੀ, ਮੱਛੀ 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 ਆ ਨਹੀਂ ਰਹੀ, ਆ ਨਹੀਂ ਰਹੀ। ਐਕਚੁਅਲੀ ਜਿਹੜਾ ਦੋ ਮਹੀਨੇ ਦਾ ਪੀਰੀਅਡ ਹੁੰਦਾ, ਇਹ ਬਰੀਡਿੰਗ ਪੀਰੀਅਡ ਹੁੰਦਾ। ਇਹ 'ਚ ਮੱਛੀ ਅੰਡਾ ਦਿੰਦੀ ਹੈ ਤੇ ਹਿਮਾਚਲ ਗਵਰਨਮੈਂਟ ਨੇ ਇਹ ਬੈਨ ਕੀਤੀ ਹੁੰਦੀ ਹੈ ਫਿਸ਼ਿੰਗ ਤੇ। ਦੋ ਮਹੀਨੇ ਬਾਅਦ ਖੁੱਲਣ ਤੋਂ ਬਾਅਦ ਹੀ ਇੱਕ ਤਾਂ ਲੋਕਾਂ ਦਾ ਤਾਂਤਾ ਤੁਸੀਂ ਦੇਖ ਹੀ ਲਿਆ ਕਿ ਕਿੱਦਾਂ ਰਸ਼ ਪੈ ਜਾਂਦਾ, ਤੇ ਇਹ ਹੁਣ ਕੰਟੀਨਿਊਸਲੀ ਦਸ ਮਹੀਨੇ ਚੱਲੇਗੀ। ਤੇ ਕੋਹਲੀ ਫਿਸ਼ ਸਤਲੁਜ ਪਾਰਕ ਦੇ ਸਾਹਮਣੇ ਤੁਸੀਂ ਜਦੋਂ ਮਰਜ਼ੀ ਆ ਕੇ ਭਾਖੜੇ ਦੀ ਫਿਸ਼ ਹੁਣ ਦਸ ਮਹੀਨੇ ਕੰਟੀਨਿਊਟੀ 'ਚ ਲੈ ਸਕਦੇ ਹੋ ਰੀਜ਼ਨੇਬਲ ਰੇਟਸ ਤੇ। ਹਰ ਵੈਰਾਈਟੀ ਤੁਹਾਨੂੰ ਮਿਲੇਗੀ, ਕਤਲਾ ਵੀ ਮਿਲੇਗੀ, ਸਿਲਵਰ ਵੀ ਮਿਲੇਗੀ, ਗੋਲਡਨ ਵੀ ਮਿਲੇਗੀ, ਸੰਘਾੜਾ ਮਿਲੇਗੀ। ਤੇ for regarding each and every variety ਮੈਂ ਤੁਹਾਨੂੰ ਦੱਸ ਵੀ ਦਵਾਂਗਾ ਉਹਦੇ ਕੀ ਕੀ ਫਾਇਦੇ ਨੇ, ਕੀ ਕੀ ਨਹੀਂ। ਤੁਸੀਂ ਜਦੋਂ ਮਰਜ਼ੀ ਆ ਕੇ ਉੱਥੋਂ ਮੇਰੇ ਕੋਲ ਲੈ ਸਕਦੇ ਹੋ।
ਪਿਛਲੀ ਵਾਰ ਨਾਲ ਤੋਂ ਕਿੰਨੀ ਕੁ ਇਹਦੀ ਮਤਲਬ ਤੁਸੀਂ ਦੇਖਿਆ ਹੋਣਾ ਵੀ ਘੱਟ ਹੈ ਜਾਂ ਜ਼ਿਆਦਾ ਹੈ ਜੀ?
ਜਿਹੜੀ ਪਿਛਲੀ ਵਾਰ ਹੈ, ਜਿਹੜੀ ਮੱਛੀ ਪਿਛਲੀ ਵਾਰ ਵੀ ਨੀਅਰ ਅਬਾਊਟ ਪੰਜਾਹ ਕੁਇੰਟਲ ਦੇ ਨੇੜੇ ਤੇੜੇ ਹੀ ਆਏ ਸੀ, ਬਟ ਜਿਹੜੀ ਵੈਰਾਈਟੀ ਸੀਗੀ ਉਦੋਂ ਉਦੋਂ ਸਿਲਵਰ ਕਾਰਪ ਜਿਹੜੀ ਵੈਰਾਈਟੀ ਸੀ ਉਹ ਥੋੜੀ ਘੱਟ ਆਈ ਸੀ। ਇਸ ਵਾਰੀ ਸਿਲਵਰ ਕਾਰਪ ਦੀ ਗਰੋਥ ਥੋੜੀ ਵੱਧ ਗਈ ਹੈ, ਇਸ ਲਈ ਉਹ ਨੀਅਰ ਅਬਾਊਟ ਤੁਸੀਂ ਕਹਿ ਲਓ ਸੱਤਰ ਪਰਸੈਂਟ ਸਿਲਵਰ ਆਈ ਹੈ। ਬਾਕੀ ਜਿਹੜੀ ਕਤਲਾ, ਗ- ਗਰਾਸ ਕਾਰਪ, ਗੋਲਡਨ ਤੇ ਸੰਘਾੜਾ ਹੈ, ਉਹ ਤੀਹ ਪਰਸੈਂਟ ਰਹਿ ਗਈ ਹੈ। ਇਹ ਐਕਚੁਅਲੀ ਅਕੋਰਡਿੰਗ ਟੂ ਕਲਾਈਮੇਟ ਇਹ ਫਲਕਚੁਏਸ਼ਨ ਹੁੰਦੀ ਰਹਿੰਦੀ ਹੈ ਤੇ ਇਟਸ ਕੋਈ ਇਹਦਾ ਇੰਨਾ ਇਫੈਕਟ ਨਹੀਂ ਹੈ ਕਿ ਹੁਣ ਸੱਤਰ ਪਰਸੈਂਟ ਸਿਲਵਰ ਹੀ ਰਹੇਗੀ। ਇਹ ਅਕੋਰਡਿੰਗ ਟੂ ਕਲਾਈਮੇਟ ਜਿੱਦਾਂ ਵੀ ਟੈਂਪਰੇਚਰ ਚੇਂਜ ਹੋਏਗਾ ਪਾਣੀ ਦਾ, ਫਿਸ਼ ਦੀ ਵੈਰਾਈਟੀ ਉਹਦੇ ਅਕੋਰਡਿੰਗਲੀ ਚੇਂਜ ਹੁੰਦੀ ਜਾਏਗੀ।
दो महीने हमारे वर्जित काल रहता है, इसमें मछली का प्रजनन होता है, मछली अंडे देती है, इसलिए इस कारण इसको बंद किया कर दिया जाता है। और मछली की वैरायटी यहाँ पर आई है पाँच छः छः सात आई होनी है, छः सात वैरायटी आई है।
छः सात वैरायटी।
इसमें सबसे ज़्यादा सिल्वर कार्प की आई है, कम से कम सत्तर परसेंट।
ठीक है।
फिर मीर कार्प, आपका कतला,
ठीक है जी।
महाशेर,
महाशेर, मोरी, ये तीस भाखड़ा से ऊपर जड्डू ये जड्डू तक।
अच्छा जी।
बीट के हिसाब से आती है ये, ये दो नंबर बीट और तीन नंबर, एक नंबर, तीन बीट से आती है।
मेन
आज के दिन इस बार इस साल संताली क्विंटल के करीब एवरेज।
अच्छा जी।